ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਨਵੇਂ ਘਰ ਦੇ ਵਿੱਚ ਮੂਵ ਹੋ ਗਏ, ਸੋ ਨਵੇਂ ਘਰ ਲਈ ਆਪਾਂ ਨਵਾਂ ਫਰਨੀਚਰ ਮੰਗਾਇਆ ਤੇ ਪਹਿਲਾਂ ਕੀਤਾ ਸੀ ਡਾਈਨਿੰਗ ਟੇਬਲ ਆਰਡਰ, ਕੱਲਾ ਡਾਈਨਿੰਗ ਟੇਬਲ, ਚੇਅਰ ਸਾਡੇ ਕੋਲ ਹੈਗੀਆਂ ਨੇ। ਸੋ ਮੈਂ
ਖੜ ਕੇ ਕਿਆ ਕਰਨਾ ਸੀ ਉਦੋਂ।
ਤਾਂ ਫਿਰ ਅੱਜ ਆਪਾਂ ਨੇ ਮਿਲਾਇਆ ਜੀ ਜਿਹੜਾ ਜੋੜਦਾ ਹੁੰਦਾ ਉਹਨੂੰ ਕੀ ਕਹਿੰਦੇ ਹੁੰਦੇ ਨੇ ਜੀ, ਫਰਨੀਚਰ ਜੋੜਨ ਵਾਲੇ ਨੂੰ?
ਸੋ ਸ਼ਨ ਨੇ ਹੀ ਕੀਤਾ ਵਾ ਫਰਨੀਚਰ ਆਰਡਰ ਤੇ ਮੇਰਾ ਕੰਮ ਹੈਗਾ ਮਿਸਤਰੀ ਵਾਲਾ, ਮੈਂ ਫਰਨੀਚਰ ਉਰੋਂ ਚੱਕਣਾ ਵਾ, ਜੋੜਨਾ ਵਾ। ਕੈਨੇਡਾ ਦੇ ਅੱਧੇ ਜੱਟਾਂ ਦੇ ਮੁੰਡਿਆਂ ਨੂੰ ਮਿਸਤਰੀਆਂ ਦੇ ਮੁੰਡੇ ਬਣਾਤਾ ਕੰਮ ਕਰਦੇ ਹੋਏ।
ਹਾਂ, ਕਿਉਂਕਿ ਇੱਥੇ ਸਾਰਾ ਫਰਨੀਚਰ ਤੁਹਾਨੂੰ ਅਸੈਂਬਲ ਕਰਨਾ ਪੈਂਦਾ, ਫਿਰ ਡਿਸਅਸੈਂਬਲ ਕਰੋ, ਫਿਰ ਲੈ ਕੇ ਜਾਓ, ਮੂਵ ਕਰੋ, ਇਹ ਉਹ ਟੂ ਮੱਚ ਵਰਕ।
ਹੁਣ ਜੱਟਾਂ ਦੇ ਮੁੰਡੇ ਚ ਇੰਨੀ,
ਆਪਣੇ ਇੰਡੀਆ ਵਧੀਆ ਟਰਾਲੀ ਆਉਂਦੀ ਹੈ, ਸਾਰਾ ਕੁਝ ਸਮਾਨ ਭਰ ਕੇ ਇੱਧਰ ਉੱਧਰ ਮੂਵ ਕਰ ਲਓ।
ਹੁਣ ਜੱਟਾਂ ਦੇ ਮੁੰਡਿਆਂ ਚ ਇੰਨੀ ਕਿੰਨੀ ਕੁ ਸਕਿੱਲ ਆ ਇਹ ਕੰਮਾਂ ਦੀ, ਇਹ ਹੈਗੀ ਆ ਮਿਸਤਰੀਆਂ ਦੇ ਮੁੰਡਿਆਂ ਦੇ ਵਿੱਚ ਸਕਿੱਲ, ਨਟ ਬੋਲਟ ਜੋੜਨੀ। ਪਰ ਆਪਣੇ ਕੋਲੇ ਜਿੰਨਾ ਕੁ ਬਣਦਾ ਹੋਇਆ ਆਪਾਂ ਇਹਨੂੰ ਚੱਕਦੇ ਆ ਜੀ, ਉੱਪਰ ਲੈ ਕੇ ਜਾਂਦੇ ਆ, ਇਹਨੂੰ ਖੋਲ੍ਹਦੇ ਆ। ਇਸ ਤੋਂ ਬਾਅਦ ਹੋਰ ਵੀ ਫਰਨੀਚਰ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਇਹ ਟੇਬਲ ਵੈਸੇ ਸਾਨੂੰ ਲੋੜ ਨਹੀਂ ਸੀਗੀ, ਪਰ ਅਸੀਂ ਆਰਡਰ ਕਰ ਲਿਆ। ਸਾਡੇ ਕੋਲ ਇੱਕ ਪਹਿਲਾ ਟੇਬਲ ਹੈਗਾ ਵਾ, ਡਾਈਨਿੰਗ ਟੇਬਲ, ਉਹ ਸਾਡਾ ਸ਼ੈਲਵਨ ਵਾਲੇ ਘਰੇ ਹੀ ਪਿਆ ਵਾ, ਅਸੀਂ ਉੱਥੇ ਬੇਸਮੈਂਟ ਦੇ ਵਿੱਚ ਛੱਡਿਆ ਹੋਇਆ, ਪਰ ਕੁਰਸੀਆਂ ਆਪਾਂ ਉਹ ਵਾਲੀਆਂ ਯੂਜ਼ ਕਰ ਲੈਣੀਆਂ ਨੇ।
ਸੋ ਕੰਨਿਆ ਦੇ ਸ਼ੁਭ ਹੱਥਾਂ ਨਾਲ ਆਪਾਂ ਇਹਨੂੰ ਖੋਲਣ ਜਾ ਰਹੇ ਹਾਂ ਜੀ।
ਕੰਨਿਆ ਕਿੱਥੇ ਆ?
ਹਾਂ ਲੋ ਕੰਨਿਆ ਰਾਣੀ, ਬਸ ਮੈਂ ਮਾੜਾ ਜਿਹਾ ਟੱਕ ਲਾਤਾ, ਹੁਣ ਮਨਿੰਦਰ ਜੀ ਆਪ ਹੀ ਖੋਲ ਲੈਣਗੇ। ਬਸ ਮਨਿੰਦਰ ਜੀ, ਹੁਣ ਤੁਸੀਂ ਮੈਨੂੰ ਜੋੜ ਕੇ ਕਾਲ ਕਰ ਲਿਓ।
ਇੱਕ ਤੁਸੀਂ ਦੱਸਿਓ, ਇੱਕ ਮੀਮ ਜਿਹਾ ਬਹੁਤ ਚੱਲਦਾ ਹੁੰਦਾ, ਮੁੰਡੇ ਮਿਸਤਰੀਆਂ ਦੇ ਦਿਲ ਲੁੱਟਦੇ,
ਇਸਤਰੀਆਂ ਦੇ।
ਹੋਰ ਬਹੁਤ ਨੇ, ਕਹਿ ਨਹੀਂ ਸਕਦੇ ਹੈਗੇ ਆਪਾਂ, ਕਿਉਂਕਿ
ਮੈਂ ਤਾਂ ਵੈਸੇ ਆਹ ਕੱਲਾ ਆਹੀ ਉਹ ਕੀਤਾਗਾ।
ਮੇਰੇ ਜਿਹੜੇ ਫਰੈਂਡਸ ਨੇ ਉਹਨਾਂ ਦੇ ਵਿੱਚ ਮਤਲਬ ਬਹੁਤ ਮਿਸਤਰੀਆਂ ਦੇ ਮੁੰਡੇ ਨੇ, ਸੋ ਮੈਨੂੰ ਭੇਜਦੇ ਰਹਿੰਦੇ ਆ ਇਹੋ ਜਿਹੇ ਮੀਮਸ, ਕਿਤੇ ਕੋਈ ਮੈਂ ਕਿਹਾ ਦਿਲ ਤੇ ਹੀ ਨਾ ਲਾ ਦਿਓ। ਬੜੀਆਂ ਭਾਰੀਆਂ ਹਾਂ ਲੱਤਾਂ ਨੇ ਹਨਾ, ਉਹ ਮੈਟਲ ਦੀਆਂ ਨੇ।
ਦੇਖਾਂ ਜੀ,
ਮੈਂ ਇਹ ਡਾਈਨਿੰਗ ਟੇਬਲ ਸਾਰਾ ਥੱਲੇ ਹੀ ਖੋਲ ਲਿਆ। ਮੈਂ ਕਿਹਾ ਉੱਪਰ ਸਿਰਫ ਆਹ ਜਿਹੜੇ ਪੁਰਜੇ ਨੇ, ਜਿਹੜੇ ਅਸਲੀ ਜਿਹੜਾ ਡਾਈਨਿੰਗ ਟੇਬਲ ਉਹੀ ਲੈ ਕੇ ਜਾਵਾਂਗੇ, ਕੋਈ ਕਾਰਡਬੋਰਡ ਨਹੀਂ ਫੇਰ ਥੱਲੇ ਲੈ ਕੇ ਆਉਣਾ ਪੈਣਾ ਸੀ। ਨਾਲੇ ਇੰਨਾ ਬਾਕਸ ਜਿਹਾ ਚੱਕਣਾ ਕਰਨਾ ਉੱਪਰ ਬਹੁਤ ਔਖਾ ਵਾ, ਤੇ ਕੱਲਾ ਕੱਲਾ ਪੀਸ ਹੁਣ ਉੱਪਰ ਲੈ ਕੇ ਜਾਂਦੇ ਆ।
ਮੇਰੀ ਥਾਂ ਤੇ ਜੀ ਹੁਣ ਅੰਗਦ ਹੈਲਪ ਕਰਾ ਰਿਹਾ ਹੈਗਾ।
ਹਾਂ
ਅੰਗਦ ਜਾ ਕਹਿੰਦਾ ਵੀ ਮੈਨੂੰ ਇਹ ਆਉਂਦਾ।
ਲੈ ਤੂੰ ਪਾ ਦੇ ਵਿੱਚ, ਲੈ ਤੂੰ ਪਾ ਦੇ ਵਿੱਚ, ਪੂਰਾ ਨਹੀਂ ਪਾਉਣਾ ਇਹ, ਦੇਖਿਆ ਟੁੱਟਿਆ ਹੋਇਆ, ਲੈ ਮੈਨੂੰ ਦੇ ਦੇ।
ਨਹੀਂ, ਇਹਨੂੰ ਕਰ ਲੈਣ ਦੋ ਜੀ, ਇਹਨੂੰ ਕਰ ਲੈਣ ਦੋ।
ਇੱਧਰ ਪਾਉਣਾ ਪੁੱਤ, ਇੱਧਰ ਇਹ ਵੇਟ ਕਰੋ, ਹੁਣ ਇਹਨੂੰ ਫੜ ਕੇ ਰੱਖੋ, ਇੱਧਰ ਆਓ, ਇੱਧਰ ਆਓ, ਇਹਨੂੰ ਹੋਲਡ ਕਰਕੇ, ਉਰੋਂ ਹੋਲਡ ਕਰਨਾ ਸਾਈਡਾਂ ਤੋਂ।
ਹੈਲੋ ਮਿਸਤਰੀ ਸਾਹਿਬ, ਤੁਸੀਂ ਗਲਤ ਪਾਈ ਜਾਂਦੇ ਹੋ। ਹਾਏ, ਸਾਰਾ ਨਾ ਕਰਾਇਓ, ਗਿਰ ਜੂਗਾ।
ਅੰਕਲ ਉਰੇ ਆ, ਇੱਦਾਂ ਹੋਲਡ ਕਰਨਾ, ਉਰੇ ਆ, ਉਰੇ ਬੈਠੋ, ਥੱਲੇ ਬੈਠੋ, ਸਾਈਡ ਤੇ ਬੈਠੋ, ਸਾਈਡ ਤੇ। ਹਾਂ ਇਹਨੂੰ ਐਂ ਹੋਲਡ ਕਰਕੇ ਰੱਖੋ, ਉਰੇ ਉਰੇ ਆ ਜਾ ਨਾ, ਉਰੇ
ਸਾਈਡ। ਹਾਏ, ਐ ਨਹੀਂ ਪਤਾ ਆਪਦੇ ਉੱਪਰ ਨੀਚੇ ਸਿੱਟ ਲੈ।
ਦੋਨੇ ਹੱਥਾਂ ਨਾਲ।
ਤੁਸੀਂ ਵੀ ਪਾ ਕੇ ਰੱਖਿਓ ਜੀ ਹੱਥ।
ਮੈਂ ਤਾਂ ਦੂਜਾ ਰੱਖਣਾ ਵਾ।
ਮੈਨੂੰ ਤਾਂ ਟੇਬਲ ਬਹੁਤ ਜ਼ਿਆਦਾ ਸੋਹਣਾ ਲੱਗਿਆ ਜੀ, ਜਿੰਨਾ ਮੈਂ ਸੋਚਿਆ ਸੀ ਉਹਦੇ ਤੋਂ ਵੀ ਜ਼ਿਆਦਾ ਸੋਹਣਾ ਹੈਗਾ। ਤੁਹਾਨੂੰ ਕਿਵੇਂ?
ਹਾਂ, ਐਕਸਪੈਕਟੇਸ਼ਨ ਤੋਂ ਵਧੀਆ ਨਿਕਲ ਰਿਹਾ ਹਾਲੇ ਤੱਕ ਤਾਂ। ਇਹ ਆਪਾਂ ਵਾਲਮਾਰਟ ਤੋਂ ਹੀ ਆਰਡਰ ਕਰਤਾ ਸੀਗਾ, ਵੈਸੇ ਕੋਈ ਪਲਾਨ ਨਹੀਂ ਸੀਗਾ, ਇੱਕੋ ਲਖਤ ਅਸੀਂ ਦੇਖਿਆ ਤੇ ਅਸੀਂ ਆਰਡਰ ਕਰਤਾ।
ਸਾਡੇ ਕੋਲ ਚੇਅਰਸ ਵੀ ਬਲੈਕ ਹੀ ਨੇ, ਮੈਚਿੰਗ ਇਹਦੀਆਂ ਲੈਗਸ ਨਾਲ।
ਆਹ ਕੰਮ ਜਿਹੜਾ ਕੈਨੇਡਾ ਦਾ ਬੰਦਾ ਜ਼ਰੂਰ ਕਰਦਾ ਹੀ ਕਰਦਾ ਕਦੇ ਨਾ ਕਦੇ। ਇੰਡੀਆ 'ਚ ਪਤਾ ਹੀ ਨਹੀਂ ਸੀਗਾ ਵੀ ਫਰਨੀਚਰ ਵੀ ਐਂ ਜੋੜ ਦਿੰਦੇ ਆ ਤੇ ਉਰੇ ਕਿੰਨੀ ਵਾਰੀ ਆਪਾਂ ਨੂੰ ਜੋੜਨਾ ਪੈਂਦਾ। ਇੰਡੀਆ 'ਚ ਬਣਿਆ ਬਣਾਇਆ ਆਉਂਦਾ ਸੀ, ਕਦੇ ਸੋਚਿਆ ਹੀ ਨਹੀਂ ਸੀਗਾ ਵੀ ਇਹ ਜਿਹੜੇ ਟੇਬਲ ਤੇ ਬੈਠੇ ਆ ਕਿਹਨੇ ਬਣਾਇਆ ਹੋਣਾ, ਕਿਹਨੇ ਜੋੜਿਆ ਹੋਣਾ।
ਇੱਥੇ ਵੀ ਵੈਸੇ ਉਵੇਂ ਹੀ ਹੋਣਾ ਚਾਹੀਦਾ। ਉਰੇ ਆਪਣੇ ਵੱਡੇ ਵੱਡੇ ਗੇਟ ਨਹੀਂ ਨਾ ਪਿੰਡਾਂ ਵਾਲਿਆਂ ਵਾਂਗੂ।
ਹਾਂ, ਉਰੇ ਇੱਕ ਵੀ ਚੜ੍ਹਨਾ ਸੌਖਾ ਰਹੇ, ਉਤਰਨਾ ਇਦਾਂ ਇਦਾਂ ਕਰਕੇ।
ਹਾਂ
ਇਸ ਕਰਕੇ ਇਦਾਂ ਫਰਨੀਚਰ ਦੇ ਦਿੰਦੇ ਆ। ਬਾਕੀ ਹੈਵੀ ਫਰਨੀਚਰ ਆ, ਜਿਹੜੇ ਮੂਵਰਸ ਨੇ ਉਹ ਮੂਵ ਵੀ ਕਰ ਦਿੰਦੇ ਆ, ਫਿਰ ਉਹਦਾ ਉਨਾ ਹੀ ਖਰਚਾ ਵਧ ਜਾਂਦਾ ਵਾ।
ਹਾਂਜੀ, ਉਹਨਾਂ ਨੂੰ ਵੀ ਤਾਂ ਅਸੈਂਬਲ ਕਰ।
ਉਹ ਕਹਿੰਦੇ ਹੁੰਦੇ ਆ ਵੀ ਮਹਿੰਗਾ ਇੱਕ ਵਾਰੀ, ਸਸਤਾ 100 ਵਾਰੀ।
ਹਾਂਜੀ।
ਇਸ ਕਰਕੇ ਆਪਾਂ ਸਸਤਾ ਫਰਨੀਚਰ ਹੀ ਲੈਂਦੇ ਆ, ਕਿਉਂਕਿ ਆਪਾਂ 100 ਵਾਰੀ ਲੈਣਾ ਵਾ। ਮਹਿੰਗਾ ਫਰਨੀਚਰ ਯਾਰ ਉਹਨੇ ਬਾਹਲਾ ਹੈਵੀ ਆ ਯਾਰ, ਉਹ ਚੱਕਣਾ ਕਰਨਾ, ਕਿਉਂਕਿ ਆਪਾਂ ਸਾਲ, 2 ਸਾਲ, 4 ਸਾਲ ਬਾਅਦ ਜਗ੍ਹਾ ਬਦਲਣੀ ਹੁੰਦੀ ਹੈ ਕਈ ਵਾਰੀ, ਤੇ ਉਹਦੇ ਕਰਕੇ ਹੁੰਦਾ ਵਾ। ਪਰ ਆ ਡੀਸੈਂਟ ਆ ਯਾਰ, it's good.
ਨਾਲੇ ਜਦੋਂ ਬਾਹਲਾ ਭਾਰਾ ਫਰਨੀਚਰ ਤੁਸੀਂ ਮੂਵ ਕਰਦੇ ਹੋ ਨਾ, ਉਹ ਜਦੋਂ ਸਟੇਅਰਸ ਵੱਜਦਾ ਨਾ, ਓ ਹੋ ਹੋ, ਨਾਲੇ ਤਾਂ ਬੰਦੇ ਦੀ ਬਾਡੀ ਦੀ ਬੱਸ ਹੋ ਜਾਂਦੀ ਹੈ, ਨਾਲੇ ਉਹ
ਪਰ ਆਹ ਫਿਰ ਵੀ ਮਤਲਬ ਆ ਵਧੀਆ ਚ ਆ ਗਿਆ। ਆਹ ਮੈਟਲ ਦੀਆਂ ਨੇ ਪੂਰੀਆਂ, ਲੋਹੇ ਜਿਹੇ ਦੀਆਂ।
ਟੁੱਟ ਭੱਜ। ਨਹੀਂ, ਇਹ ਤਾਂ ਪੂਰਾ ਵਧੀਆ ਟੇਬਲ ਹੈ ਜੀ।
ਪੂਰਾ ਸੋਹਣਾ ਟੇਬਲ ਆ।
Good quality.
ਮੈਂ ਬਹੁਤ ਫਰਨੀਚਰ ਇਦਾਂ ਦਾ ਜੋੜਿਆ। ਜਿਹਨੇ ਵੀ ਇਹ ਟੇਬਲ ਬਣਾਇਆ ਯਾਰ, ਬਹੁਤ ਹੀ ਸੌਖਾ ਉਹਨੇ ਅਸੈਂਬਲੀ ਰੱਖੀ ਹੈ, ਬਹੁਤ ਹੀ ਸੌਖਾ ਸੀ ਅਸੈਂਬਲ ਕਰਨਾ। ਪਰ ਆ ਵਾਰਨਿੰਗ ਯਾਰ ਬਾਹਲੀ ਖਤਰਨਾਕ ਲਿਖੀ ਹੋਈ ਹੈ। ਇਹ ਲਿਖਿਆ ਹੈ, "This product can expose you to the chemicals including lead, which is known to the state of California to cause cancer or birth defects or other reproductive harm."
ਤੁਸੀਂ ਔਰ other reproductive harm.
Oh, it's very dangerous. ਯਾਰ, ਕਿਹਦੇ ਵਿੱਚ ਲੈਡ ਇਹਦੇ ਵਿੱਚ ਕਹਿ ਰਹੇ ਨੇ? ਇਹ ਚ ਪ੍ਰੋਡਕਟ ਮੈਨੂੰ ਸਮਝ ਨਹੀਂ ਆਈ ਕਿਵੇਂ ਹੋਊਗਾ।
ਹਾਂ, ਮੈਂ "This product may expose you."
ਵੀ ਹਾਂ, ਇਹ ਤਾਂ ਬਹੁਤ ਖਤਰਨਾਕ ਚੀਜ਼ ਆ ਯਾਰ, ਤਾਂ ਬਹੁਤ ਖਤਰਨਾਕ ਚੀਜ਼ ਹੈ, ਪਤਾ ਹੀ ਨਹੀਂ ਸੀ ਵੀ ਵਾਰਨਿੰਗ ਤਾਂ ਬਾਹਰ ਹੋਣੀ ਚਾਹੀਦੀ ਆ।
ਸੋ ਪਤਾ ਨਹੀਂ ਵੁੱਡ ਦੇ ਵਿੱਚ, ਪਤਾ ਨਹੀਂ ਲੈਗਸ ਨੂੰ ਕਹਿ ਰਹੇ ਨੇ।
ਤੁਸੀਂ ਦੱਸਿਓ ਕਮੈਂਟ ਦੇ ਵਿੱਚ ਇਹ ਕਾਹਦੇ ਵਾਸਤੇ, ਵੀ ਇਹਦੇ ਵਿੱਚ ਲੈਡ ਹੋਊਗੀ ਆਹ ਜਿਹੜਾ ਮੈਟਲ, ਵੈਰੀ ਡੇਂਜਰਸ।
ਹਾਂ ਜੀ। ਹਾਂ ਜੀ।
ਤੂੰ ਕੀ ਕਰਦਾ ਫਿਰਦਾ?
I just building.
ਹੋ ਗਿਆ ਡਨ ਆ ਟੇਬਲ ਜੁੜ ਗਿਆ?
Yeah.
ਚੱਕ ਜੀਏ ਫਿਰ।
It's not over.
ਹਾਂ, ਬਾਬ ਦਾ ਬਿਲਡਰ ਅੰਕਲ, ਇਹਨੂੰ ਬਾਹਲਾ ਚਾਹੇ ਜੇ ਕੰਮ ਦਾ।
Wow!
ਓ ਮਾਈ ਗॉड, ਕਿੰਨਾ ਜ਼ਿਆਦਾ ਮੈਨੂੰ ਤਾਂ ਜੀ ਟੇਬਲ ਬਹੁਤ ਜ਼ਿਆਦਾ ਸੋਹਣਾ ਲੱਗਿਆ, ਆਪਣੇ ਵੱਲੋਂ ਤਾਂ 10 ਚੋਂ 10 ਨੰਬਰ ਨੇ। ਬਹੁਤ ਸੋਹਣੀ ਲੁੱਕ ਆ। ਹਜੇ ਥੋੜਾ ਜਿਹਾ ਵੀਡੀਓ 'ਚ ਫਿੱਕ।
ਆਹ ਕਰ ਵੀ ਜੀ ਵਧੀਆ,
ਹਾਂ, ਆਹ ਕਰਵ ਜੀ ਆ ਜਿਹੜੀ ਦੋਨੋਂ ਪਾਸੇ, ਇਹ ਬਹੁਤ ਸੋਹਣੀ ਆ।
ਲਾਈਟ ਘੱਟ ਆ ਨਾ ਤਾਂ ਨਹੀਂ ਲੱਗਦਾ।
ਚਲੋ ਵਧੀਆ, ਸਭ ਤੋਂ ਪਹਿਲੀਆਂ ਦੇ ਵਿੱਚ ਇਹਨਾਂ ਨੇ ਐਪਲ ਖਾਦਾ ਤੇ ਬੈਠ ਕੇ, it means healthy ਖਾਵਾਂਗੇ।
ਜਿਹੜਾ ਟੇਬਲ ਬਣਾਊ ਕਹਿੰਦੇ ਉਹੀ ਪਹਿਲਾਂ ਖਾਓ, ਤੇ ਇਸ ਕਰਕੇ ਆਪਾਂ ਖਾ ਰਹੇ ਹਾਂ। ਪਰ ਯਾਰ ਜਿਹੜੀ ਉਹਨੇ ਵਾਰਨਿੰਗ ਲਾਈ ਹੋਈ ਹੈ ਨਾ ਥੱਲੇ ਲੁਕੋ ਕੇ ਜੇ ਸਟਿੱਕਰ ਜਿਹਾ ਹੈ ਨਾ ਛੋਟਾ ਜਿਹਾ, ਉਹ ਤਾਂ ਆਪਾਂ ਉਈਓ ਦੇਖ ਲਿਆ, ਤਿੰਨ ਸਟਿੱਕਰ ਲੱਗੇ ਹੋਏ ਸੀਗੇ, ਮੈਨੂੰ ਡਰ ਲੱਗੀ ਜਾਂਦਾ।
ਹਾਂਜੀ, ਕੁਝ ਨਹੀਂ ਹੁੰਦਾ ਜੀ। ਬਾਕੀ ਜੇ ਕਿਸੇ ਨੂੰ ਜ਼ਿਆਦਾ ਪਤਾ ਹੋਇਆ ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ ਜੀ। ਹਜੇ ਤਾਂ ਅਸੀਂ
ਕਿਤੇ ਤਾਂ ਹੀ ਤਾਂ ਨਹੀਂ ਸਸਤਾ ਲੱਗਿਆ ਸੀਗਾ ਵਾਲਮਾਰਟ ਵਾਲਿਆਂ ਨੂੰ, ਉਹਨਾਂ ਦਾ 200, 250, 300 ਇੰਨੇ ਕੁ ਦਾ ਹੀ ਆਇਆ ਟੈਕਸ ਟੁਕਸ ਪਾ ਕੇ।
ਨਹੀਂ ਨਹੀਂ ਜੀ, 350 ਦਾ ਹੀ ਪੈ ਗਿਆ ਕੱਲਾ ਟੇਬਲ ਜੀ, ਚੇਅਰਸ ਤਾਂ ਯਾ।
ਪਰ ਸਟਿਲ ਵਰਥ it, like ਜੇ ਤੁਸੀਂ ਆਪਦਾ ਡੈਸਕ ਯੂਜ਼ ਕਰਨਾ ਆਪਣਾ ਕੰਮ ਕਰਨ ਵਾਸਤੇ ਨਾ, ਉਹਦੇ ਵਾਸਤੇ ਵੀ ਵਧੀਆ ਵਾ।
ਇੱਥੋਂ ਤੱਕ ਕਿ ਮੈਨੂੰ ਤਾਂ ਲੱਗਦਾ ਸਟੱਡੀ ਟੇਬਲ ਥੋੜਾ ਜਿਹਾ ਜ਼ਿਆਦਾ ਵੱਡਾ ਹੋ ਜਾਊਗਾ।
ਤੇ ਹੈਵੀ ਆ ਪੂਰਾ ਐਨ, ਬਸ ਇੱਕ ਲਾਈਨਿੰਗ ਹੀ ਵਿੱਚ ਆ ਜਾਂਦੀ ਆ।
ਜੀ ਨਹੀਂ, ਕੋਈ ਗੱਲ ਨਹੀਂ ਜੀ। ਹੁਣ ਅੰਗਦ, ਤੁਹਾਨੂੰ ਟੇਬਲ ਕਿਵੇਂ ਲੱਗਿਆ ਪੁੱਤ?
ਤੇ ਆਹ ਜਿਹੜਾ ਬਾਕਸ ਦੇਖ ਰਹੇ ਹੋ ਜੀ, ਏਦਾਂ ਲੱਗ ਨਹੀਂ ਰਿਹਾ ਹੁਣ, ਪਰ ਇਹਦੇ ਵਿੱਚ ਬੈੱਡ ਆ, ਵਿੱਚ ਹੀ ਇਹਦੀ ਢੂਹ ਆ, ਫਰੇਮ ਆ ਇਹਦੇ ਵਿੱਚ, ਇਹ ਚੋਂ ਬੈੱਡ ਬਣਨਾ ਲੱਗ ਨਹੀਂ ਰਿਹਾ ਦੇਖਣ ਨੂੰ, ਮੇਬੀ ਚ ਪਾਰਟ ਮਿਸਿੰਗ ਹੋਵੇ। ਬਣਾ ਕੇ ਦੇਖਦੇ ਆ ਵੀ ਕਿੱਦਾਂ ਦਾ। ਤੇ ਰਿਵਿਊ ਤਾਂ ਬੈੱਡ ਦੇ ਵਧੀਆ ਸੀ, ਪ੍ਰਾਈਸ ਦੇ ਹਿਸਾਬ ਨਾਲ ਬਹੁਤ ਵਧੀਆ ਲੋਕਾਂ ਨੇ ਇਹਨੂੰ ਰੇਟ ਕੀਤਾ ਹੋਇਆ ਸੀ।
ਤੇ ਇਹਦੀ ਲੁੱਕ ਵਾਈਜ਼ ਵੀ ਬਹੁਤ ਸੋਹਣਾ ਹੈ ਨੀ ਇਹ।
ਬਾਕੀ ਖੋਲ ਕੇ ਦੇਖਦੇ ਆ ਵੀ ਅਸਲੀਅਤ ਤੇ ਉਹ 'ਚ ਕੀ ਫਰਕ ਹੁੰਦਾ।
ਬਾਕੀ ਜੀ ਮੈਨੂੰ ਲੱਗਦਾ ਜੀ ਆਪਣੇ ਪਿੰਡਾਂ ਦੇ ਵਿੱਚ ਐਵੇਂ ਪੈਕੇਜਿੰਗ ਹੋ ਕੇ ਆਉਣ ਲੱਗ ਜੇ, ਆਪਣੇ ਘਰਦਿਆਂ ਨੇ ਤਾਂ ਨਹੀਂ ਮੰਨਣਾ ਵੀ ਇਹਦੇ ਵਿੱਚ ਬੈੱਡ ਆ। ਉਹਨਾਂ ਨੂੰ ਆਦਤ ਆ ਵੱਡੇ ਵੱਡੇ ਟਰਾਲੀਆਂ 'ਚ ਲਿਆਉਣ ਦੀ।
ਸਹੀ ਗੱਲ ਆ। ਇਹ ਤਾਂ ਕੱਲੀ ਢੂਈ ਆ,
ਓ ਮਾਈ ਗਾਡ, ਇਹਦਾ ਕੱਲਾ ਬੈੱਡ ਦਾ ਉਹ ਬੈਕ ਹੀ ਹੈਗੀ।
ਇਹਦੇ ਵਿੱਚ ਹੋਣਾ, ਇਹਨੂੰ ਖੋਲ ਕੇ ਦੇਖਦੇ ਆ।
ਮੇਰਾ ਦਿਲ ਕਹਿੰਦਾ ਜੀ ਹਾਂ, ਉਹ ਜਿੱਪ ਲੱਗੀ ਹੋਈ ਆ।
ਆਹ ਦੇਖਿਆ, ਅਸੈਂਬਲੀ ਕੇਅਰ ਇਨਸਾਈਡ ਲਿਖਿਆ ਹੋਇਆ।
ਹਾਂ, ਇਹ ਤੁਸੀਂ ਮੈਨੂੰ ਉਹ ਜਿੱਪ ਤੋਂ ਹੀ ਪਤਾ ਲੱਗ ਗਿਆ ਸੀ ਜੀ।
ਓਹ ਬੜੀ ਤਕੜੀ, ਬੜੀ ਤਕੜੀ ਪੈਕ।
ਮੈਂ ਨਹੀਂ ਘਬਰਾਈ, ਤੁਸੀਂ ਘਬਰਾ ਗਏ ਸੀ ਜੀ।
ਘਬਰਾਉਣਾ ਤਾਂ ਹੋਣਾ ਜਾਂ ਮੈਨੂੰ ਜੋੜਨਾ ਪੈਣਾ, ਮੇਰਾ ਜਮਾ ਜੋੜਨ ਦਾ ਮਨ ਨਹੀਂ ਹੈਗਾ ਇਹਨੂੰ।
ਪਲੀਜ਼ ਨਹੀਂ ਜੋੜ ਦੋ ਜੀ।
ਯਾਰ ਮੇਰੀ ਘਰ ਵਾਲੀ ਨਹੀਂ ਹਟ ਰਹੀ, ਸੋ ਇਹਦੀ ਮੈਂ ਆਗਿਆ ਤੋਂ ਬਾਹਰ ਜਾਂਦਾ ਨਹੀਂ ਹੈਗਾ, ਇਸ ਕਰਕੇ ਮੈਂ ਜੋੜਨਾ ਪੈਣਾ।
ਓ ਮਾਈ ਗਾਡ, ਹਾਏ ਹਾਏ, ਮੈਂ ਮਰ ਜਾ। ਤੁਸੀਂ ਕਹਿ ਰਹੇ ਸੀ ਲਾਈਟਿੰਗ ਘੱਟ ਹੈ ਇੱਥੇ, ਮਾੜਾ ਜਿਹਾ ਮੂੰਹ ਉੱਤੇ ਕਰਿਓ, ਇੰਨੇ ਸੋਹਣੇ ਆ ਰਹੇ ਹੋ ਤੁਸੀਂ, ਬਹੁਤ ਸੋਹਣੇ ਲੱਗ ਰਹੇ ਹੋਵੋਗੇ।
ਹਾਂ, ਜੇ ਲਾਈਟਿੰਗ ਘੱਟ ਹੈ ਤਾਂ ਮਤਲਬ ਮੇਰਾ ਹੁਸਨ ਤਾਂ ਨਹੀਂ ਘੱਟ ਰਿਹਾ ਹੈਗਾ, ਮੈਂ ਤਾਂ ਉਨਾ ਹੀ ਸੋਹਣਾ ਰਹਿਣਾ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਪਰ ਤੁਸੀਂ ਇੰਨੇ ਜ਼ਿਆਦਾ ਸੋਹਣੇ ਲੱਗ ਰਹੇ ਹੋਵੋਗੇ। ਹੈਗੇ ਵੀ ਹੋ, ਇਹਦਾ ਕੋਈ ਡਾਊਟ ਨਹੀਂ, ਪਰ ਹੁਣ ਤਾਂ ਬਾਹਲੇ ਲੱਗ ਰਹੇ ਹੋਵੋਗੇ ਵੀਡੀਓ ਦੇ ਵਿੱਚ।
ਪਹਿਲਾਂ ਬੈੱਡ ਬਣਾ ਲਈਏ।
ਜਿਹਨੇ ਵੀ ਜੀ ਇਹਦੀ ਪੈਕੇਜਿੰਗ ਬਾਰੇ ਸੋਚਿਆ ਵੀ ਐਵੇਂ ਆਪਾਂ ਕਰਾਂਗੇ, ਬਹੁਤ ਜ਼ਿਆਦਾ ਵਧੀਆ ਸੋਚਿਆ ਹੋਇਆ। ਇੰਨੀ ਘੱਟ ਜਗ੍ਹਾ ਦੇ ਵਿੱਚ ਕਿੰਨਾ ਹੀ ਕੁਝ ਪੈਕ ਕਰਤਾ।
ਕੋਈ ਪੱਕਾ ਮਿਸਤਰੀਆਂ ਦਾ ਮੁੰਡਾ ਸੀ ਜਿਹਨੇ ਦੀ ਪੈਕਿੰਗ ਸੋਚੀ ਆ।
ਦੇਖੋ ਹਨਾ, ਢੋ ਦੇ ਵਿੱਚ ਹੀ ਇਹਨਾਂ ਨੇ ਇਹ ਮਤਲਬ ਜਿਹੜੀ ਇਹਦੀ ਬੈਕ ਆ, ਢੋ ਆ ਗਈ, ਉਹਦੇ ਵਿੱਚ ਹੀ ਸਾਰਾ ਕੁਝ ਪੈਕ ਕਰਕੇ ਦਿੱਤਾ ਹੋਇਆ। ਨਾਲੇ ਕਿੰਨਾ ਸੋਹਣਾ ਆਰਗੇਨਾਈਜ਼ ਵੇ ਦੇ ਵਿੱਚ ਦਿੱਤਾ ਹੋਇਆ, ਪੂਰਾ ਆਰਗੇਨਾਈਜ਼ ਕਰਕੇ।
ਹਾਂ, ਨਵੇਂ ਫਰਨੀਚਰ ਦੀ ਜਿਹੜੀ ਸਮੈਲ ਹੁੰਦੀ ਹੈ। ਸੋ ਫਾਰ ਦੀ ਮੈਂ ਤੁਹਾਨੂੰ ਅਪਡੇਟ ਦਿਖਾ ਦਿੰਦਾ ਜੀ। ਬਸ ਉਹਦੇ ਆਪਾਂ ਕੀ ਕਹਿੰਦੇ ਹੁੰਦੇ ਆ, ਪੈਰ ਜੇ ਲਾ ਲਏ, ਇੱਧਰੋਂ ਐਂ ਖੜਾ ਜਿਹਾ ਕਰ ਲਿਆ। ਹੁਣ ਉਹਨੂੰ ਮੈਂ ਆਹ ਦੋ ਨਟ ਨੇ ਚ ਢਿੱਲੇ ਕਰਕੇ ਉਹਦੇ ਵਿੱਚ ਫਸਾ ਦੇਣਾ, ਫਿਰ ਅੱਗੇ ਦੇਖਦੇ ਆ ਕੀ ਆ। ਮਤਲਬ ਸੌਖਾ ਹੀ ਆ ਸੋ ਫਾਰ। ਆਹ ਜਿਹੜਾ ਇਹਨਾਂ ਨੇ ਇੱਕ ਟੂਲ ਦਿੱਤਾ ਨਾ, ਉਹ ਬਾਹਲਾ ਵਧੀਆ ਵਾ। ਆਹ ਵਾਲਾ ਟੂਲ, ਮਤਲਬ ਇਹ 'ਚ ਐਲਨ ਕੀ ਵੀ ਹੈਗੀ ਆ, ਪਰ ਆਹ ਟੂਲ ਬਾਹਲਾ ਵਧੀਆ। ਮਤਲਬ ਜੇ ਤੁਸੀਂ ਆਹ ਜਦੋਂ ਬੈੱਡ ਬੁੱਡ ਲਓਗੇ ਜਾਂ ਕਦੇ ਵੀ, ਆਹ ਟੂਲ ਦਾ ਯਾਰ ਬਹੁਤ ਸੌਖਾ, ਐਲਨ ਕੀ ਨਾਲੋਂ ਤਾਂ ਇਹ ਮੈਂ ਕਹਿੰਦਾ 10 ਗੁਣਾ ਵਧੀਆ, ਇੰਨਾ ਸੌਖਾ ਕਰਤਾ ਇਹਨੇ ਕੰਮ। ਲਓ ਜੀ, ਚੈੱਕ ਕਰੋ ਫਾਈਨਲ ਪ੍ਰੋਡਕਟ। ਆ ਇੰਨੇ ਕੁ ਗੱਤੇ ਚੋਂ ਹੀ ਆ ਪੂਰਾ ਬੈੱਡ ਬਣ ਗਿਆ। ਉੱਪਰ ਫੋਟੋਆਂ ਵੀ ਲਾ ਦਿੱਤੀਆਂ ਗਈਆਂ ਨੇ। ਸੋ ਇਦਾਂ ਦਾ ਲੱਗਦਾ। ਇਨੀਸ਼ੀਅਲੀ ਮੈਨੂੰ ਠੀਕ ਲੱਗ ਰਿਹਾ, ਮਜ਼ਬੂਤ ਲੱਗ ਰਿਹਾ, ਪਰ ਮੈਨੂੰ ਆਹ ਸੀਗਾ ਵੀ ਜੇ ਥੋੜ੍ਹੀ ਜਿਹੀ ਹੋਰ ਉੱਚੀ ਹੁੰਦੀ ਨਾ, ਅੱਧਾ ਕੁ ਫੁੱਟ, ਫਿਰ ਹੋਰ ਘੈਂਟ ਲੱਗਣਾ ਸੀਗਾ। ਪਰ ਹੁਣ ਤੇ ਚਾਦਰ ਚੂਦਰ ਵਿਛਾਉਂਦੇ ਆ ਤੇ ਵੀਡੀਓ ਦਾ ਕਰਦੇ ਆ ਐਂਡ, ਪਰ ਓਵਰਆਲ ਸੋਹਣਾ ਲੱਗ ਰਿਹਾ।